ਹਾਂ ਹਾਂ, ਕੋਈ ਗੱਲ ਨਹੀਂ, ਆ ਤਾਂ ਮੈਂ ਜਾਊਂਗੀ, ਪਰ ਇੱਕ ਵਾਰੀ ਨਾ ਮੈਨੂੰ ਮੇਰੇ ਘਰ ਵਾਲੇ ਨੂੰ ਪੁੱਛਣਾ ਪਊਗਾ। ਹਾਂ, ਕੋਈ ਗੱਲ ਨਹੀਂ, ਠੀਕ ਹੈ, ਮੈਂ ਦੱਸ ਦੂੰਗੀ ਫਿਰ ਫੋਨ ਤੇ। ਓਕੇ।
ਹਾਂ ਹਾਂ, ਪੁੱਛ ਚਰਨ, ਕੀ ਪੁੱਛਦੀ ਸੀ?
ਮੈਂ ਕੀ ਪੁੱਛਣਾ ਤੈਨੂੰ?
ਆਹ ਦੇ ਹੁਣ ਤੂੰ ਫੋਨ ਤੇ ਤਾਂ ਕਹੀ ਜਾਂਦੀ, ਕਹਿੰਦੀ ਮੈਂ ਇੱਕ ਵਾਰੀ ਮੇਰੇ ਘਰ ਵਾਲੇ ਨੂੰ ਪੁੱਛਦਾ ਵੀ ਮੈਂ ਪੁੱਛੇ ਬਿਨਾਂ ਨਹੀਂ ਆਉਂਦੀ। ਯਾਰ ਮੈਨੂੰ ਤਾਂ ਤੇਰੇ ਤੇ ਬੜਾ ਮਾਣ ਆ, ਬੜਾ ਮਾਣ ਆ ਵੀ ਤੂੰ ਮੇਰਾ ਇੰਨਾ ਕਰਦੀ ਆ, ਇੰਨਾ ਕਰਦੀ ਆ, ਬਸ ਮੈਂ ਤੈਨੂੰ ਦੱਸ ਹੀ ਨਹੀਂ ਸਕਦਾ ਵੀ ਕਿੰਨਾ ਕਰਦੀ ਆ।
ਕਰਦੀ ਤਾਂ ਤੇਰਾ ਮੈਂ ਬਹੁਤ ਆ, ਪਰ ਆਹ ਕੀ ਕਹੀ ਜਾਂਦਾ, ਮੈਨੂੰ ਪੁੱਛੇ ਮੈਨੂੰ ਪੁੱਛੇ, ਕੀ ਪੁੱਛੂ ਮੈਂ ਤੈਨੂੰ, ਕੀ ਪੁੱਛੂੰਗੀ? ਨਾਲੇ ਪਹਿਲਾਂ ਕਿਤੇ ਤੈਨੂੰ ਪੁੱਛ ਕੇ ਗਈ ਆ ਮੈਂ? ਮੈਂ ਆਪਦੀ ਮਰਜ਼ੀ ਕਰਦੀ ਆ, ਚੁੱਪਚਾਪ ਨਾ ਆਪਦਾ ਕੰਮ ਕਰ ਲੈ।
ਚਰਨੋ ਦੇਖੀ ਐਂ ਕਾਹਨੂੰ ਕਰਦੀ ਆ? ਹੁਣ ਤੂੰ ਕਹੀ ਤਾਂ ਜਾਂਦੀ ਸੀ ਵੀ ਮੈਂ ਮੇਰੇ ਘਰ ਵਾਲੇ ਨੂੰ ਪੁੱਛ ਕੇ ਜਾਊਂਗੀ, ਮੈਨੂੰ ਤਾਂ ਇੰਨਾ ਮਾਣ ਜਾਊਗਾ ਸੀ ਆਪਣੇ ਆਪ ਤੇ ਵੀ ਮੇਰੀ ਜਨਾਨੀ ਤਾਂ ਬਾਹਲੀ ਓ ਚੰਗੀ ਆ। ਹੁਣ ਤੂੰ ਕੁਛ ਹੋਰ ਕਹੀ ਜਾਂਦੀ, ਦੱਸ ਨਾ।
ਵੇ ਚੰਗੀ ਤਾਂ ਮੈਂ ਬਹੁਤ ਆ, ਪਰ ਕੋਈ ਵੀ ਕੰਮ ਤੈਨੂੰ ਪੁੱਛ ਕੇ ਜਾਊਂ? ਤੈਨੂੰ ਪੁੱਛ ਕੇ ਜਾਊਂ ਬਾੜ ਬੂਟੇ ਨੂੰ?
ਇੱਕ ਮਿੰਟ ਖੜ ਜਾ, ਬੋਲੀ ਨਾ।
ਕਿਹਦਾ ਵੇ?
ਇੱਧਰ ਨੂੰ ਬੜੀ, ਇੱਧਰ ਨੂੰ ਹੋ ਤਾਂ ਸਹੀ।
ਕਿਹਦਾ ਆ ਗਿਆ?
ਹੈਲੋ, ਹਾਂ ਜੱਗੀ, ਕੀ ਹਾਲ ਹੈ? ਵਧੀਆ ਵਧੀਆ, ਤੂੰ ਸੁਣਾ? ਐਨ ਨੌ ਪਰਨਾ ਮੌਜਾਂ ਨੇ ਯਾਰ। ਕਿੱਥੇ? ਸ਼ਿਮਲੇ? ਉਹ ਚੱਲਾਂਗੇ ਚੱਲਾਂਗੇ, ਆਪਾਂ ਕਿਹੜਾ ਕਿਸੇ ਤੋਂ ਪਰਮਿਸ਼ਨ ਲੈਣੀ ਆ? ਜਾਂ ਆਪਾਂ ਨੂੰ ਕਿਸੇ ਚੁੱਪ ਕਰ।
ਕਿਹਦਾ ਫੋਨ?
ਜਾਂ ਆਪਾਂ ਨੂੰ ਕਿਸੇ ਦੀ ਕੋਈ ਰੋਕ ਟੋਕ ਆ ਗਈ, ਉਹ ਜਿੱਥੇ ਕਹੇਗਾ ਉੱਥੇ ਚੱਲਾਂਗੇ, ਟੈਨਸ਼ਨ ਨਾ ਲੈ ਤੂੰ, ਤਿਆਰੀ ਰੱਖ ਬਸ। ਹਾਂ ਚੱਲਾਂਗੇ ਚੱਲਾਂਗੇ, ਨਾਲੇ ਮੈਂ ਕਿਹੜਾ ਸਾਲਾ ਤੁਹਾਡੇ ਵਾਂਗੂ ਤੀਵੀਂ ਥੱਲੇ ਲੱਗਿਆ ਹੋਇਆ। ਤੀਵੀਂ ਥੱਲੇ ਤਾਂ ਤੁਸੀਂ ਲੱਗੇ ਹੋ, ਜਿਹੜਾ ਤੁਹਾਨੂੰ ਪੁੱਛ ਕੇ ਜਾਣਾ ਪੈਂਦਾ। ਆਪਾਂ ਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ ਹੈ, ਚੱਲਾਂਗੇ, ਟੈਨਸ਼ਨ ਨਾ ਲੈ, ਤਿਆਰੀ ਰੱਖ ਤੂੰ, ਮੇਰੀ ਫੁੱਲ ਤਿਆਰੀ ਹੈ।
ਕਿਹਦਾ ਫੋਨ ਆ? ਫੋਨ ਕੱਟ, ਫੋਨ ਕੱਟ।
ਹਾਂ।
ਕਿਹਦਾ ਫੋਨ ਆ? ਕਿੱਥੇ ਚੱਲੇਗਾ, ਦੱਸੇ ਮੈਨੂੰ।
ਉਹ ਮੇਰੇ ਦੋਸਤ ਜੱਗੀ ਦਾ ਫੋਨ ਆ, ਸ਼ਿਮਲੇ ਜਾ ਰਹੇ ਹਾਂ ਅਸੀਂ।
ਅੱਛਾ, ਸ਼ਿਮਲੇ ਜਾਏਗਾ ਹਨਾ?
ਹਾਂ,
ਤਿਆਰੀ ਤੁਰੀ ਕਰ ਲੈ ਫਿਰ ਸ਼ਿਮਲੇ ਜਾਣ ਦੀ।
ਜਮਾ ਪੂਰੀ ਤਿਆਰੀ ਹੈ।
ਚੁੱਪ ਕਰਕੇ ਬਹਿ ਜਾ। ਜਾਊਗਾ ਸ਼ਿਮਲੇ ਇਹ। ਜੇ ਘਰੋਂ ਪੈਰ ਵੀ ਪੱਟ ਗਿਆ ਨਾ ਦੇਲੀ ਤਾਂ ਹਿਸਾਬ ਲਾ ਲਈ, ਮਾਰ ਮਾਰ ਕੇ ਲੱਤਾਂ ਤੇਰੇ ਵੱਖਰੀਆਂ ਭੰਨ ਦੂੰ ਮੈਂ।
ਬੁੱਗੇ ਐਂ ਕਿਉਂ ਕਰਦੇ ਹੁੰਦੀ ਆ? ਜਦੋਂ ਤੂੰ ਨਹੀਂ ਮੈਨੂੰ ਪੁੱਛਦੀ ਫਿਰ ਮੈਂ ਕਿਉਂ ਪੁੱਛਾਂ? ਮੈਂ ਤਾਂ ਜਾਣੀ ਸੀਗਾ।
ਚੁੱਪ। ਤੂੰ ਮੇਰੀ ਬਰਾਬਰੀ ਕਰੇਂਗਾ? ਮੇਰੀ ਬਰਾਬਰੀ ਨਹੀਂ ਤੂੰ ਕਰ ਸਕਦਾ। ਮੈਂ ਮਰਜ਼ੀ ਦੀ ਮਾਲਕ, ਜਿੱਥੇ ਮੇਰਾ ਜੀ ਕਰੂ ਮੈਂ ਤਾਂ ਉੱਥੇ ਹੀ ਘੁੰਮਣ ਜਾਊਂ। ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਸਹੇਲੀ ਦਾ ਫੋਨ ਆਇਆ ਸੀ, ਸਾਡੀ ਕਿਟੀ ਪਾਰਟੀ ਹੈ, ਮੈਂ ਉੱਥੇ ਜਾਣਾ ਹੈ।
ਕਿਹਦੀ ਕੱਟੀ ਦੀ ਪਾਰਟੀ ਹੈ?
ਦੁਰ ਫਿਟੇ ਮੂੰਹ ਤੇਰੇ ਸੁੱਡਲ ਦੇ। ਬੇ ਕਿਟੀ ਪਾਰਟੀ, ਮੇਰਾ ਮਤਲਬ ਤੈਨੂੰ ਕੀ ਸਮਝ ਆਉਣੀ ਬੇ, ਤੀਵੀਆਂ ਦੀ ਪਾਰਟੀ, ਜਨਾਨੀਆਂ ਦੀ।
ਅੱਛਾ ਅੱਛਾ ਅੱਛਾ, ਤੀਵੀਆਂ ਦੀ ਪਾਰਟੀ ਆ। ਆ ਡੰਗਰਾਂ ਦੀ ਮੰਡੀ ਸੁਣਿਆ ਸੀ, ਤੀਵੀਆਂ ਦੀ ਪਾਰਟੀ ਪਹਿਲੀ ਵਾਰ ਸੁਣ। ਫਿਰ ਐਂ ਕਰ ਬੁੱਗੇ, ਮੈਨੂੰ ਵੀ ਲੈ ਚਲੀ ਨਾਲ।
ਬੇ ਤੂੰ ਰੰਨਾਂ ਚ ਧੰਨਾ ਕੀ ਕਰੇਂਗਾ? ਉੱਥੇ ਕੱਲੀਆਂ ਜਨਾਨੀਆਂ ਹੋਣਗੀਆਂ।
ਅੱਛਾ, ਤੂੰ ਕਹਿ ਦੀ ਕਹਿ ਮੇਰਾ ਜੀ ਹੈ ਬਾਗ ਚੱਲਣ ਨਾਲ।
ਐ ਤਾਂ ਉਹਨਾਂ ਦਾ ਜੀ ਵੀ ਕਰੂ ਵੀ ਅਸੀਂ ਵੀ ਆਪਦੇ ਜੀ ਨੂੰ ਲੈ ਕੇ ਜਾਈਏ।
ਫਿਰ ਮੈਂ ਹੁਣ ਪ੍ਰੋਗਰਾਮ ਕੈਂਸਲ ਹੀ ਸਮਝਾਂ?
ਆਹੋ, ਕੈਂਸਲ, 100% ਕੈਂਸਲ, ਜਮੇ ਕੈਂਸਲ।
ਜਮੀ ਕੈਂਸਲ?
ਨਾਲੇ ਮੇਰੀ ਗੱਲ ਸੁਣ ਲੈ, ਇੱਕ ਤਾਂ ਰਸੋਈ 'ਚ ਭਾਂਡਿਆਂ ਦਾ ਢੇਰ ਪਿਆ, ਸਾਰੀਆਂ ਸੈਲਫਾਂ ਸਾਫ਼ ਕਰਕੇ ਉੱਥੇ ਭਾਂਡੇ ਚਿੰਦੀ, ਠੀਕ ਹੈ? ਇੱਕ ਉਹ ਸਾਹਮਣੇ ਨਾ, ਉਹ ਦੇਖ ਸਾਹਮਣੇ ਨਿਗਾਹ ਜਾਂਦੀ ਹੈ, ਕੱਪੜਿਆਂ ਦਾ ਢੇਰ ਲੱਗਿਆ ਪਿਆ, ਉਹ ਧੋ ਦੀ।
ਅੱਛਾ, ਅੱਧੇ ਕੁ ਤਾਂ ਧੋਤੇ ਹੋਏ ਨੇ।
ਹਾਂ। ਵੀ ਅੱਧੇ ਕੀ ਧੋਤੇ ਹੋਏ ਨੇ?
ਹਾਂ,
ਆ ਜ਼ਿਆਦੇ ਤਾਂ ਪਏ ਨੇ ਨਾ।
ਤੂੰ ਨਹੀਂ ਧੋਂਦੀ ਹੁਣ?
ਮੈਂ ਕੱਪੜੇ ਧੋਉਂਗੀ?
ਹਾਂ,
ਮੈਂ ਧੋਉਂਗੀ? ਜਦੋਂ ਮੈਂ ਤੈਨੂੰ ਇੱਕ ਵਾਰ ਕਹੀ ਦਿੱਤਾ ਵੀ ਮੈਂ ਕਿਟੀ ਪਾਰਟੀ 'ਚ ਜਾਣਾ। ਐ ਕਰ, ਫੋਨ ਕੱਢ ਆਪਦਾ, ਫੋਨ ਕੱਢ।
ਕਿਉਂ?
ਤੂੰ ਫੋਨ ਕੱਢ।
ਹਲ
ਨੰਬਰ ਲਾ ਕੇ ਨਾ ਉਹਨਾਂ ਨੂੰ ਹੁਣੇ ਜਵਾਬ ਦੇ, ਜਿਹੜੇ ਵੀ ਨੰਬਰ ਤੇ ਤੈਨੂੰ ਫੋਨ ਆਇਆ, ਵੀ ਮੈਨੂੰ ਘਰੇ ਜ਼ਰੂਰੀ ਕੰਮ ਪੈ ਗਿਆ, ਅਸੀਂ ਬਾਹਰ ਜਾਣਾ ਮੈਂ ਆਪਦੀ ਘਰ ਵਾਲੀ ਦੇ ਨਾਲ, ਤੇ ਤੁਸੀਂ ਮੇਰਾ ਕੈਂਸਲ ਕਰ ਦਿਓ।
ਬੁੱਗੇ, ਤੂੰ ਸੱਚੀ ਕਹਿਨੀ ਆ
ਕੀ ਸੱਚੀ ਕਹਿਣੀ ਆ?
ਵੀ ਮੈਂ ਪ੍ਰੋਗਰਾਮ
ਜਿੰਨੀ ਗੱਲ ਸਮਝਾਈ ਹੈ ਨਾ ਉਨੀ ਕਹਿ। ਕਹਿ, ਹੁਣੀ ਕਰ ਫੋਨ, ਕਰ ਫੋਨ।
ਕਰਦਾ ਕਰਦਾ ਕਰਦਾ। ਜੱਗੀ ਵੀਰੇ, ਮੈਨੂੰ ਪਤਾ ਲੱਗਿਆ ਵੀ ਸ਼ਿਮਲੇ ਬਰਫ਼ ਪੈ ਰਹੀ ਆ। ਮੈਂ ਬਰਫ਼ ਪੈ ਰਹੀ, ਫਿਰ ਆਪਾਂ ਬਰਫ਼ 'ਚ ਕੀ ਕਰਨਾ ਗਾ? ਠੰਡ ਬਾਹਲੀ ਐ, ਐਵੇਂ ਨਮੂਨੀਆ ਹੋ ਜੂ। ਆਪਣਾ ਪ੍ਰੋਗਰਾਮ ਕੈਂਸਲ ਹੀ ਕਰ ਲੈ ਬਾਈ, ਆਪਾਂ ਫੇਰ ਵਗ ਚੱਲਾਂਗੇ ਕਦੇ। ਹੈਂ? ਹਾਂ ਹਾਂ, ਤੂੰ ਸਮਝਿਆ ਕਰ, ਤੇਰੀ ਭਰਜਾਈ ਕੁਛ ਨਹੀਂ ਕਹਿੰਦੀ, ਉਹ ਗੱਲ ਨਹੀਂ ਹੈਗੀ। ਨਾਲੇ ਮੈਂ ਕਿਹੜਾ ਕਿਸੇ ਤੀਵੀਂ ਤੂਵੀਂ ਤੋਂ ਡਰਦਾ, ਮੈਂ ਕਿਹੜਾ ਕਿਸੇ ਤੀਵੀਂ ਦੇ ਥੱਲੇ ਲੱਗਿਆ ਤੁਹਾਡੇ ਵਾਂਗੂ ਵੀ ਮੈਨੂੰ ਪਰਮਿਸ਼ਨ ਲੈਣੀ ਪਊ। ਨਹੀਂ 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 ਨਹੀਂ, ਇਹੋ ਜਿਹੀ ਗੱਲ ਨਹੀਂ, ਆਪਾਂ ਫੇਰ ਚੱਲਾਂਗੇ। ਠੀਕ ਹੈ ਬਾਈ, ਹਾਂ ਫੋਨ ਵੀ ਨਾ ਕਰੀ ਹੁਣ ਦੁਬਾਰੇ, ਠੀਕ ਹੈ? ਸਲਾਹ ਕੈਂਸਲ ਆ, ਕੈਂਸਲ। ਹਾਂ ਲੈ, ਹੁਣ ਤਾਂ ਖੁਸ਼ ਹੈ?
ਹਾਂ, ਮੈਂ ਤਾਂ ਖੁਸ਼ ਹਾਂ, ਜ਼ਿਆਦਾ ਗੱਲਾਂ ਨਾ ਵਧਾਇਆ ਕਰ, ਠੀਕ ਆ? ਪੁਆਇੰਟ ਟੂ ਪੁਆਇੰਟ ਗੱਲ ਕਰਨੀ ਆ। ਚੱਲ ਖੜਾ ਹੋ ਜਾ ਹੁਣ, ਮੈਂ ਵੀ ਤਿਆਰੀ ਕਰਨੀ ਆ ਆਪਦੀ।
ਹਾਂ, ਨਹੀਂ ਆ ਸੱਚੀ ਕਹਿਣੀ ਵੀ ਮੈਂ ਕੱਪੜੇ ਧੋਊਂਗਾ?
ਚੱਲ ਭਾਂਡੇ ਮਾਂਜ ਪਹਿਲਾਂ ਜਾ ਕੇ।
ਮੈਂ ਇੰਨੇ ਕੱਪੜੇ ਕਿਵੇਂ ਧੋਊਂਗਾ?
ਆਹ ਹੱਥ ਲੱਗੇ ਆ ਨਾ, ਜਿੰਨਾ ਹੱਥਾਂ ਨਾਲ ਤੂੰ ਖਾਣਾ ਪੀਣਾ ਉਹਨਾਂ ਹੱਥਾਂ ਨਾਲ ਹੀ ਕੱਪੜੇ ਧੋਣੇ ਆ।
ਹੱਥ ਤਾਂ ਦੋ ਤੇਰੇ ਵੀ ਲੱਗੇ ਹੋਏ ਆ।
ਮੈਂ ਕਿਟੀ ਪਾਰਟੀ 'ਚ ਜਾਣਾ, ਤੈਨੂੰ ਸਮਝ ਨਹੀਂ ਆਉਂਦੀ?
ਫਿਰ ਐਂ ਕਰੀ, ਆਉਂਦੇ ਇੱਕ ਪਲੇਟ ਦਹੀਂ ਭੱਲਿਆਂ ਦੀ ਚੱਕ ਲਈ ਉੱਥੋਂ।
ਹਾਂ, ਕੋਈ ਗੱਲ ਨਹੀਂ, ਸਾਰੇ ਪਕਵਾਨ ਹੀ ਲਿਆ ਦੂੰ ਤੈਨੂੰ। ਉੱਠ ਖੜ ਹੁਣ, ਚੱਲ ਚੱਲ ਕਰ ਸਫਾਈ ਕਰਦੀ ਨਾਲੇ ਸਾਰੀ।
ਜਾਨਾ ਇੱਥੋਂ ਸ਼ੁਰੂ ਕਰਦਾ ਕਿ ਪਹਿਲਾਂ ਉੱਧਰ ਕਰਾਂ?
ਪਹਿਲਾਂ ਭਾਂਡਿਆਂ ਤੋਂ ਰਸੋਈ 'ਚ ਜਾਓ, ਠੀਕ ਹੈ? ਫੇਰ ਸਾਰੀ ਸਾਫ ਸਫਾਈ ਇੱਧਰ ਕਰਦੀ, ਨਾਲੇ ਕੱਪੜੇ ਧੋ ਧੋ ਕੇ ਨਾ ਸਾਰੀਆਂ ਤਾਰਾਂ ਭਰ ਦੇ। ਚੱਲ ਮੈਂ ਰੈਡੀ ਹੁੰਨੀ ਆ।
ਠੀਕ ਆ, ਠੀਕ ਹੈ ਬੁੱਗੇ। ਹਾਏ ਓਏ ਰੱਬਾ, ਕਿੱਥੇ ਫਸਾਤਾ ਯਾਰ। ਲੋਕਾਂ ਸਾਹਮਣੇ ਬਹਾਦਰੀ ਦਿਖਾਉਣੀ ਪੈਂਦੀ ਹੈ, ਇਹਦੇ ਸਾਹਮਣੇ ਆ ਗਿਆ ਆ ਗਿਆ ਆ ਗਿਆ ਆ ਗਿਆ। ਹਾਏ ਓਏ ਰੱਬਾ, ਆਹ ਤੀਵੀਂ ਨੇ ਤਾਂ ਲਹੂ ਪੀ ਲਿਆ ਯਾਰ। ਕਾਹਦਾ ਵਿਆਹ ਕਰਾ ਲਿਆ, ਮੈਂ ਤਾਂ ਫਸ ਗਿਆ ਐਵੇਂ। ਇਹ ਨਾਲ ਤਾਂ ਮੈਂ ਛੜੇ ਚੰਗਾ ਸੀ। ਜੇ ਭਾਂਡੇ ਆਪ ਮਾਂਜਣੇ ਸੀ, ਕੱਪੜੇ ਆਪ ਧੋਣੇ ਸੀ, ਫਿਰ ਵਿਆਹ ਕਰਾਏ ਦਾ ਕੀ ਫਾਇਦਾ? ਕੋਈ ਫਾਇਦਾ ਨਹੀਂ ਯਾਰ, ਬੰਦਾ ਹੀ ਚੰਗਾ ਇਹਦੇ ਨਾਲ ਤਾਂ।
ਮੈਂ ਮੰਗਿਆ।
ਹਾਂ ਭਾਬੀ।
ਭਾਂਡੇ ਮਾਂਜੀ ਜਾਂਦਾ?
ਨਾ ਭਰਜਾਈ, ਤੈਨੂੰ ਕਿਹਨੇ ਕਹਿਤਾ? ਮੈਂ ਤਾਂ ਪਾਣੀ ਪੀ ਰਿਹਾ ਸੀ।
ਨਾ ਭਾਈ, ਮੈਨੂੰ ਤਾਂ ਹੀ ਲੱਗਾ ਜਿਵੇਂ ਤੂੰ ਭਾਂਡੇ ਮਾਂਜਦਾ ਹੁੰਦਾ।
ਹਾਂ, ਨਾ ਨਾ ਭਰਜਾਈ, ਤੈਨੂੰ ਭੁਲੇਖਾ ਪੈ ਗਿਆ, ਮੈਂ ਤਾਂ ਪਾਣੀ ਪੀਣ ਲੱਗਿਆ ਸੀ।
ਅੱਛਾ, ਪੀ ਲੈ ਫਿਰ ਪਾਣੀ।
ਹਾਂ, ਕੋਈ ਨਹੀਂ, ਬਾਅਦ ਚ ਪੀ ਲੂੰਗਾ। ਹਾਂ, ਕਿਵੇਂ ਆਈ ਸੀ?
ਉਹ ਕਿੱਥੇ ਤੇਰੇ ਘਰ ਵਾਲੀ?
ਉਹ ਅੱਛਾ, ਉਹ ਕਿਸੇ ਦੀ ਕੱਟੀ ਦੀ ਪਾਰਟੀ ਤੇ ਗਈ ਹੈ।
ਬੇ ਕੰਜਰਾ, ਕੱਟੇ ਦੀ ਪਾਰਟੀ ਨਹੀਂ, ਕਿਟੀ ਪਾਰਟੀ ਹੁੰਦੀ ਆ ਉਹ।
ਹਾਂ ਹਾਂ, ਉਹੀ ਕਹੀ ਸੀ।
ਜਨਾਨੀਆਂ ਦੀ ਪਾਰਟੀ।
ਭਰਜਾਈ, ਇੱਕ ਗੱਲ ਦੱਸ।
ਹਾਂ।
ਵੀ ਇਹ ਜਿਹੜੀ ਪਾਰਟੀ ਹੁੰਦੀ ਤੀਵੀਂ ਵਾਲੀ, ਇੱਥੇ ਕੀ ਕੀ ਹੁੰਦਾ ਗਾ?
ਖਾਣ ਪੀਣ ਨਹੀਂ ਹੁੰਦਾ, ਹੋਰ ਤਾਂ ਕੀ ਹੁੰਦਾ?
ਅੱਛਾ।
ਮੈਂ ਵੀ ਉੱਥੇ ਜਾਂਦੀ ਆ, ਮੈਂ ਤੈਨੂੰ ਬੁਲਾਉਣ ਵਾਸਤੇ ਆਈ ਸੀ, ਮੈਨੂੰ ਕੀ ਪਤਾ ਵੀ ਉਹ ਮੇਰੇ ਆਉਣ ਤੋਂ ਪਹਿਲਾਂ ਹੀ ਲੰਘ ਗਈ।
ਪਰ ਇਹ ਪੈਗ ਪੁੱਗ ਵੀ ਚੱਲਦਾ ਉੱਥੇ?
ਬੇ ਕੰਜਰਾ, ਪੈਗ ਪੁੱਗ ਨਹੀਂ ਚੱਲਦਾ ਹੁੰਦਾ।
ਹਾਂ।
ਉੱਥੇ ਤੀਵੀਆਂ ਖਾਂਦੀਆਂ ਪੀਂਦੀਆਂ ਤਾਂ ਘੱਟ ਨਹੀਂ ਗੀਆਂ।
ਹਾਂ।
ਸਾਰੇ ਟੱਬਰ ਦੀਆਂ ਚੁਗਲੀਆਂ ਕਰਦੀਆਂ ਨੇ, ਕੋਈ ਤਾਂ ਘਰ ਵਾਲੇ ਦੀ ਚੁਗਲੀਆਂ ਜਿਹਦੀ ਨਹੀਂ ਬਣਦੀ।
ਅੱਛਾ। ਹਾਂ।
ਕਿਸੇ ਨੇ ਸੱਸ ਦੀ ਨਿੰਦਿਆ ਕਰਨੀ, ਕਿਸੇ ਨੇ ਨਣਦ ਦੀ ਨਿੰਦਿਆ ਕਰਨੀ, ਕਿਸੇ ਨੇ ਦਰਾਣੀ ਜੀ, ਕਿਸੇ ਨੇ ਜਠਾਣੀ ਦੀ।
ਅੱਛਾ।
ਬਸ ਹਾਂ ਐ ਵੀ ਉੱਥੇ ਜਾ ਕੇ ਨਾ ਢਿੱਡ ਖੋਲ ਕੇ ਗੱਲਾਂ ਹੋ ਜਾਂਦੀਆਂ ਨੇ। ਆਹ ਪਾਰਟੀ ਹੈ, ਹੋਰ ਪਾਰਟੀ ਕੀ ਹੈ?
ਅੱਛਾ ਅੱਛਾ ਅੱਛਾ। ਮੈਨੂੰ ਤਾਂ ਐ ਸੀ ਮਾਂ ਕਿਤੇ ਵੀ ਉੱਥੇ ਬੀਅਰ ਚੱਲਦੀ ਆ, ਦਾਰੂ, ਚਿਕਨ ਚੱਲਦਾ, ਵੀ ਮੌਜ ਮਸਤੀ ਚੱਲਦੀ ਆ।
ਉਹ ਬੰਦਿਆਂ ਦੀ ਪਾਰਟੀ ਨਹੀਂ, ਜਨਾਨੀਆਂ ਦੀ ਹੈ।
ਸੁਣਿਆ ਤਾਂ ਭਰਜਾਈ ਮੈਂ ਵੀ ਸੀ, ਆ ਬਾਹਰ ਇੱਕ ਦਿਨ ਬੈਠੇ ਸੱਥ 'ਚ ਨਾ ਪੜ੍ਹੇ ਲਿਖੇ ਮੁੰਡੇ ਗੱਲਾਂ ਕਰਦੇ ਸੀ।
ਹਾਂ।
ਕਹਿੰਦੇ ਨਜ਼ਾਰੇ ਬੜੇ ਆਉਂਦੇ ਯਾਰ ਪਾਰਟੀ ਦੇ, ਆ ਜਿਹੜੀ ਤੂੰ ਕਹਿੰਦੀ ਐ ਤੇ ਆ ਕੱਟੀ ਦੀ, ਆ ਕਿੱਟੀ ਪਾਰਟੀ ਤੇ।
ਕਿਟੀ ਪਾਰਟੀ। ਐਂ ਕਰ ਫਿਰ, ਭਾਂਡੇ ਆ ਕੇ ਮਾਂਜ ਲਈ, ਬਕ ਚੱਲ ਮੇਰੇ ਨਾਲ, ਦੇਖ ਲਈ ਜਾ ਕੇ ਉੱਥੇ ਕੀ ਕੀ ਨਜ਼ਾਰੇ ਆਉਂਦੇ ਨੇ।
ਪੱਕੀ ਗੱਲ ਭਰਜਾਈ?
ਹਾਂ, ਪੱਕੀ ਗੱਲ ਆ, ਮੇਰੇ ਕਣੀ ਤਾਂ ਖੁੱਲ੍ਹਾ ਦੇਖ, ਆਪਦੇ ਘਰ ਵਾਲੇ ਕਣੀ ਸੋਚ, ਕਿਤੇ ਜਾਂਦੇ ਨੂੰ ਛਿੱਟ ਲਿਆ ਉੱਥੇ।
ਆ ਮੇਰੇ ਵਾਲੀ ਨਾ ਦੱਸੀ, ਆਪਾਂ ਦੋਨੇ ਭਾਗ ਚੱਲਦੇ ਆ।
ਕਿੱਥੇ?
ਜਿਹੜੀ ਕਹਿਣੀ ਹੈ ਤੀਵੀਂ ਵਾਲੀ।
ਫਿਰ ਉੱਥੇ ਹੀ ਜਾਊਂਗੀ ਮੈਂ ਵੀ, ਫਿਰ ਤੂੰ ਦਿਖੇਗਾ ਨਹੀਂ ਜਦੋਂ ਤੀਵੀਂ ਵਾਲੇ ਕੱਪੜੇ ਪਾ ਲੈ ਭਾਈ।
ਫਿਰ ਐਂ ਕਰੀ ਭਰਜਾਈ ਤੂੰ ਔਖੀ ਸੌਖੀ ਨਾ ਤੂੰ ਮੇਰਾ ਡੰਗ ਸਾਰਾ ਅੱਜ ਤੂੰ ਆਉਂਦੀ ਇੱਕ ਬੋਤਲ ਬੀਅਰ ਦੀ ਫੜ ਲਈ ਉੱਥੋਂ।
ਹਾਂ। ਕੀ ਗੱਲ, ਠੇਕਾ ਖੋਲਿਆ ਮੈਂ? ਸਾਡੇ ਤਾਂ ਕੋਈ ਉਹੀ ਨਹੀਂ ਦਾਰੂ ਪੀਂਦਾ, ਅਸੀਂ ਤਾਂ ਘਰੇ ਨਹੀਂ ਵੜਨ ਦਿੰਦੇ ਦਾਰੂ ਵਾਲੇ ਬੰਦੇ ਨੂੰ। ਤੂੰ ਕਹਿਣਾ ਬੀਅਰ ਫੜਨੀ, ਕਿਉਂ ਫੜਨੀ?
ਅੱਛਾ।
ਆਪਦੀ ਤੀਵੀਂ ਨੂੰ ਕਹਿਣਾ ਤਾਂ।
ਉਹਦੇ ਨਾਲ ਤੈਨੂੰ ਪਤਾ ਥੋੜਾ ਜਿਹਾ ਪ੍ਰੇਮ ਪਿਆਰ ਬਾਹਲਾ, ਮੈਨੂੰ ਪੀਣ ਨਹੀਂ ਦਿੰਦੀ।
ਹਾਂ
ਕਹੇ ਤੂੰ ਵੈਸ਼ਨੂੰ ਥੋੜਾ ਲੱਗਦਾ ਗਾ, ਉਹ ਤਾਂ ਜਮੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੀ, ਨਾ ਕਿਸੇ ਕੰਮ ਨੂੰ, ਨਾ ਪੈਗ ਨੂੰ, ਨਾ ਆਂਡੇ ਮੀਟ ਨੂੰ। ਕਹਿੰਦੀ ਸ਼ੁੱਧ ਵੈਸ਼ਨੂੰ ਰਹਿ ਬਸ ਤੂੰ।
ਹਾਂ ਹਾਂ, ਪ੍ਰੇਮ ਪਿਆਰ ਤਾਂ ਬਾਹਲੀ ਕਰਦਾ, ਉਹ ਤਾਂ ਮੈਨੂੰ ਦਿਖ ਗਿਆ। ਆਹ ਦੇਖ ਲੈ ਸਾਰੀ ਰਸੋਈ ਕਿਵੇਂ ਸੀਸੇ ਵਾਂਗੂ ਚਮਕਾਈ ਪਿਆ, ਮਰ ਜਾ ਡੁੱਬ ਕੇ ਰੁੜ ਜਾਣੇ ਆ, ਇੰਨਾ ਤੀਵੀਂ ਦੇ ਥੱਲੇ ਲੱਗਿਆ ਕਰਦੇ ਨੇ। ਵੇ ਐਨੀ ਤਾਂ ਕੁੱਕਰ 'ਚ ਦਾਲ ਨਹੀਂ ਥੱਲੇ ਲੱਗਦੀ ਜਿੱਦਾਂ ਤੂੰ ਤੀਵੀਂ ਦੇ ਥੱਲੇ ਲੱਗ ਗਿਆ। ਚੋਦਾ ਬਣਿਆ ਪ੍ਰੇਮ ਪਿਆਰ ਦਾ।
ਨਾ ਨਾ ਭਰਜਾਈ, ਇਹ ਚ ਥੱਲੇ ਲੱਗਣ ਵਾਲੀ ਕੀ ਗੱਲ ਆ? ਇਹ ਤਾਂ ਸਾਡਾ ਪਿਆਰ ਆ, ਮੀਆਂ ਬੀਬੀ ਦਾ ਪਿਆਰ। ਉਹ ਕਹਿ ਦਿੰਦੀ ਆ ਤੇ ਮੈਂ ਕੰਮ ਕਰ ਦਿੰਦਾ, ਹੋਰ ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਤੂੰ ਕੌਲੇ ਕੌਲੇ ਨੂੰ ਦੇਖ ਕੇ ਕਹੇ ਵੀ ਇਹ ਭਾਂਡੇ ਨਹੀਂ ਮੈਂ ਮਾਂਜਦਾ ਸੀ, ਇਹ ਤਾਂ ਮੈਂ ਪਾਣੀ ਪੀਂਦਾ ਸੀ। ਜੇ ਤੂੰ ਪੀਣਾ ਤਾਂ ਦੱਸ।
ਮਾਰ ਕੇ ਮੁੱਕੀ ਨਾ ਦੰਦ ਜੇ ਕੱਢ ਦੂੰ। ਸਭ ਪਤਾ ਮੈਨੂੰ ਕਿਹੜਾ ਪਾਣੀ ਪਿਆਉਣ ਨੂੰ ਫਿਰਦਾ। ਤੂੰ ਪੀ ਲੈ ਪਾਣੀ ਜਾਂ ਤੇਰੀ ਤੀਵੀਂ ਨੂੰ ਪਿਆ ਪਾਣੀ।
ਨਾ ਨਾ ਭਰਜਾਈ, ਤੂੰ ਤਾਂ ਐਵੇਂ ਗੁੱਸਾ ਕਰ ਗਈ।
ਗੁੱਸਾ ਕਿਉਂ ਨਾ ਕਰ, ਟੁੱਟੇ ਛਿੱਤਰ ਵਾਂਗੂ ਗਾਹੀਂ ਗਾਹਾਂ ਵੱਧਦਾ ਹੀ ਜਾਂਦਾ।
ਨਾ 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 ਭਰਜਾਈ, ਇਹ ਤਾਂ ਮੈਂ ਸ਼ੁਗਲ ਮੇਲਾ ਕਰਦਾ ਸੀ, ਤੇਰੇ ਨਾਲ ਮਜ਼ਾਕ ਕਰਦਾ ਸੀ, ਹੋਰ ਗੱਲ ਕੋਈ ਨਹੀਂ ਭਰਜਾਈ, ਉਹ ਗੱਲ ਨਹੀਂ ਜਿਹੜੀ ਤੂੰ ਸਮਝ ਗਈ।
ਅੱਛਾ, ਸੁਗਲ ਮੇਲਾ ਕਰਨ ਵਾਸਤੇ ਨਾ ਤੈਨੂੰ ਮੈਂ ਹੀ ਮਿਲੀ ਹਨਾ। ਸੁਗਲ ਮੇਲਾ ਮੇਰੇ ਨਾਲ ਮੇਰੇ ਘਰ ਵਾਲਾ ਕਰੂਗਾ, ਹੈਗਾ ਸੁੱਖ ਨਾਲ 6 ਫੁੱਟ ਦਾ ਗੱਭਰੂ ਜਵਾਨ, ਤੇਰੇ ਨਾਲ ਸੁਗਲ ਮੇਲਾ ਕਰੂੰਗੀ ਸੜੀ ਬੁੱਥੀ ਵਾਲੇ ਨਾਲ। ਆਪਦੀ ਤੀਵੀਂ ਤਾਂ ਤੇਥੋਂ ਸਮਝਦੀ ਨਹੀਂ ਹੈਗੀ, ਆਇਆ ਵੱਡਾ ਸੁਗਲ ਮੇਲਾ ਕਰਨ ਵਾਲਾ। ਤੂੰ ਹੈਗੀ ਐਸੇ ਔਕਾਤ ਦਾ ਮਾਲਕ ਹੈ, ਮਾਂਜ ਲੈ ਭਾਂਡੇ।
ਆ ਦੂਜੇ ਵੀ ਮਾਂਜਲੀ ਜਿਹੜੇ ਪਏ ਨੇ, ਝਾੜੂ ਪੋਚਾ ਲਾ ਦੀ। ਜਦੋਂ ਤੇਰੀ ਤੀਵੀਂ ਮੁੜ ਕੇ ਆਊਗੀ ਨਾ, ਤਾਂ ਐਨ ਚੰਗੀ ਤਰ੍ਹਾਂ ਚਮਕਾ ਲਈ। ਨਾਲੇ ਮੈਨੂੰ ਵੱਧ ਘੱਟ ਜੇ ਨਾ ਬੋਲੀ ਹੁਣ।
ਠੀਕ ਹੈ ਭਰਜਾਈ, ਚਾਹ ਪੀਏਗੀ?
ਠੀਕ ਆ,
ਹੈਂ?
ਪਿਆਮਾ ਚਾਹ ਬਣਿਆ ਚਾਹ ਦਾ ਨਾਲੇ ਹੋਰ।
ਲੈ ਕਮਾਲ ਹੈ ਯਾਰ, ਚਾਹੇ ਪੁੱਛੀ ਆ, ਕੁਛ ਹੋਰ ਤਾਂ ਨਹੀਂ ਪੁੱਛਿਆ। ਲੈ ਕਹਿੰਦੀ ਮਾਂਜ ਲੈ ਭਾਂਡੇ। ਲੈ ਭਾਂਡੇ ਮਾਂਜਣ ਦੀ ਕੀ ਡਰ ਹੈਗਾ, ਆਪਦੇ ਭਾਂਡੇ ਨੇ ਆਪੇ ਮਾਂਜਣੇ ਨੇ। ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ ਨੀ, ਟਿੰਗ ਟਿੰਗ ਲਿੰਗ ਲਿੰਗ ਟਿੰਗ ਟਿੰਗ। ਮੈਂ ਤਾਂ ਟੋਕੇ ਦੇਖਦਾ ਸੀਗਾ, ਮੇਰੇ ਸਾਲੇ ਦੀ ਨੇ ਹੋਰ ਹੀ ਟੇਸ਼ਨ ਫੜ ਦਿੱਤੀ। ਮੈਨੂੰ ਤਾਂ ਇਹ ਸੀ ਵੀ ਗੱਡੀ ਆਊ ਆਪਣੇ ਪਲੇਟਫਾਰਮ ਤੇ, ਆਈ ਨਹੀਂ। ਉਹ ਕਹਿੰਦੇ ਆਹ ਗੱਡੀ ਦੂਜੇ ਪਲੇਟਫਾਰਮ ਤੇ ਆਊਗੀ, ਉਧਰ ਹੋ ਜਾਓ, ਵੀ 10 ਬੰਦੇ ਲੱਤਾਂ ਤੜਵਾਉਣੀਆਂ ਨੇ, ਇੱਧਰ ਹੀ ਠੀਕ ਆ, ਮਾਂਜ ਲਾ ਭਾਂਡੇ।
ਭੈਣ ਚੋ ਸੋਹਣੀ ਜਨਾਨੀ ਰੱਖਣੀ ਕਿਹੜਾ ਕੋਈ ਖਾਲਾ ਜੀ ਦਾ ਬਾੜਾ, ਹਰ ਟਾਈਮ ਡਰ ਲੱਗਿਆ ਰਹਿੰਦਾ, ਸਾਰਾ ਦਾ ਧਿਆਨ ਰੱਖਣਾ ਪੈਂਦਾ ਵੀ ਕੋਈ ਸਾਲਾ ਐ ਨਾ ਕਰ ਜੇ, ਉਹ ਨਾ ਕਰ ਜੇ। ਹੁਣ ਵਾ ਜਾਊਗੀ, ਜਦ ਤੱਕ ਮੁੜਦੀ ਨਹੀਂ ਸੈਂਸਾ ਲੱਗਿਆ ਰਹੂ, ਪਤਾ ਨਹੀਂ ਮੁੜੂ ਵੀ ਪਤਾ ਨਾ। ਪਰ ਚਲੋ ਭਰੋਸੇ ਤੇ ਦੁਨੀਆ ਕਾਇਮ ਆ, ਮੈਨੂੰ ਵੀ ਪਰ ਇਹਦਾ ਤਾਂ ਭਰੋਸਾ ਕਰ ਲਊ, ਦੁਨੀਆ ਦਾ ਭਰੋਸਾ ਨਹੀਂ ਨਾ ਹੈਗਾ।
ਹੋ ਗਈ ਗੱਡੀ ਸਾਫ਼?
ਹਾਂ ਹਾਂ ਹੋ ਗਈ, ਬਸ ਕਰਤੀ, ਥੋੜੀ ਜਿਹੀ ਰਹਿ ਗਈ ਆਹ।
ਤੇਥੋਂ ਇੱਕ ਕੰਮ ਨਹੀਂ ਹੁੰਦਾ, ਇੱਕ ਕੰਮ ਨੂੰ ਕਹਿੰਦਾ ਉਹੀ ਗਿੱਲਾ ਪੈਣਾ ਪਾ ਕੇ ਬਹਿ ਜਾਂਦਾ। ਕਿੰਨੇ ਟਾਈਮ ਦਾ ਕਿਹਾ ਹੋਇਆ ਗੱਡੀ ਸਾਫ਼ ਕਰਨ ਨੂੰ?
ਬਸ ਹੋ ਗਈ, ਆਹ ਥੋੜੀ ਜਿਹੀ ਰਹਿ ਗਈ।
ਥੋੜੀ ਜਿਹੀ ਰਹਿ ਗਈ।
ਕਿੱਥੇ ਜਾ ਰਹੇ ਹੋ ਗੇੜੀ ਮਾਰਨ?
ਹੁਣ ਤੈਨੂੰ ਦੱਸ ਕੇ ਜਾਇਆ ਕਰਾਂ ਵੀ ਕਿੱਥੇ ਜਾ, ਅੱਗੇ ਦੱਸ ਕੇ ਜਾਨੀ ਆ ਮੈਂ। ਕਿਟੀ ਪਾਰਟੀ ਤੇ ਜਾ ਰਹੀ ਆ ਮੈਂ।
ਹੈਂ?
ਕਿਟੀ ਪਾਰਟੀ ਤੇ ਜਾ ਰਹੀ ਆ।
ਮੈਂ ਚੱਲਾਂ ਨਾਲ?
ਤੂੰ ਕੀ ਕਰਨ ਜਾਏਗਾ ਨਾ?
ਮੈਂ ਵੀ ਕਿਟੀ ਪਾਰਟੀ ਦੇਖ ਲੂੰ ਕਿਹੋ ਜਿਹੀ ਹੁੰਦੀ ਆ।
ਉੱਥੇ ਨਾ ਸਾਰੀਆਂ ਮੇਰੀਆਂ ਸਹੇਲੀਆਂ ਆਉਣਗੀਆਂ, ਠੀਕ ਹੈ ਨਾ? ਤੇਰਾ ਉੱਥੇ ਕੀ ਕੰਮ ਆ? ਤੂੰ ਘਰ ਦੇਖ, ਜਦੋਂ ਮੈਂ ਆਉਂਗੀ ਰੋਟੀ ਪਾਣੀ ਸਬਜ਼ੀ ਤਿਆਰੀ ਕਰਕੇ ਰੱਖੀ।
ਫਿਰ ਐ ਕਰ ਲਾਂਗੇ ਨਾ, ਉਹ ਜਿਹੜੇ ਉਹਨਾਂ ਦੇ ਘਰ ਵਾਲੇ ਨੇ ਕਹਿਣਾ ਵੀ ਅਸੀਂ ਵੀ ਇਕੱਠਾ ਪਾਰਟੀ ਕਰ ਲਾਂਗੇ ਕਿੱਟੀ
ਕੀ ਕਹਾਂ ਮੈਂ ਤੈਨੂੰ, ਅਨਪੜ੍ਹ ਬੰਦਾ ਕਿੱਥੋਂ ਮੇਰੇ ਪੱਲੇ ਪੈ ਗਿਆ।
ਉਹ
ਕੋਈ ਨਹੀਂ ਆਉਂਦਾ ਉੱਥੇ ਕਿਸੇ ਦਾ ਬੰਦਾ, ਸਾਰੇ ਆਪਦੇ ਆਪਦੇ ਘਰੇ ਰਹਿਣਗੇ ਤੇਰੇ ਵਾਂਗੂ।
ਫਿਰ ਐਂ ਕਰੀਂ, ਛੇਤੀ ਮੁੜੇ ਆਈਂ, ਮੈਨੂੰ ਫਿਕਰ ਲੱਗਿਆ ਰਹਿੰਦਾ ਜਦ ਤੱਕ ਤੂੰ ਆਉਂਦੀ ਨਹੀਂ।
ਮਰ ਜਾਣੀ ਦਾ ਨਾ। ਮੈਨੂੰ ਐਂ ਦੱਸ, ਅੱਗੇ ਕਦੋਂ ਨਹੀਂ ਮੁੜ ਕੇ ਆਈ? ਜਦੋਂ ਵੀ ਜਾਨੀ ਆ ਮੁੜ ਕੇ ਤਾਂ ਆਈ ਜਾਨੀ ਆ ਮੈਂ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਜਦ ਤੱਕ ਤੂੰ ਮੁੜਦੀ ਨਹੀਂ ਮੈਨੂੰ ਨਾ ਸੈਂਸਾ ਲੱਗਿਆ ਰਹਿੰਦਾ, ਨਾ ਭੁੱਖ ਲੱਗੇ ਨਾ ਪਿਆਸ ਲੱਗੇ, ਬਸ ਤੇਰੇ 'ਚ ਧਿਆਨ ਰਹਿੰਦਾ ਵੀ ਪਤਾ ਨਹੀਂ ਆਊ ਪਤਾ ਨਾ। ਮਸਾਂ ਤਾਂ ਤੂੰ ਮੈਨੂੰ ਮਿਲੀ ਆ, ਹੁਣ ਜੇ ਕੋਈ ਖੋ ਕੇ ਲੈ ਗਿਆ ਫਿਰ ਮੈਂ ਦੱਸ ਕੀ ਕਰੂੰ।
ਨਾ ਕੋਈ ਟੌਫੀ ਆ ਜਿਹੜਾ ਮੂੰਹ 'ਚ ਪਾ ਕੇ ਕੋਈ ਲੈ ਜਾਊਗਾ ਮੈਨੂੰ।
ਤੂੰ ਨਹੀਂ ਜਾਣਦੀ ਲੋਕਾਂ ਬਾਰੇ, ਦੁਨੀਆ ਬਹੁਤ ਭੈੜੀ ਆ।
ਤੂੰ ਮੇਰੇ ਬਾਰੇ ਵੀ ਨਹੀਂ ਜਾਣਦਾ, ਸਮਝ ਆਈ ਨਾ? ਦਿਮਾਗ ਨਾ ਖਰਾਬ ਕਰ, ਪਹਿਲੇ ਹੀ ਜਾਣ ਨੂੰ ਲੇਟ ਹੋ ਰਹੀ ਆ ਮੈਂ। ਜਾਣ ਲੱਗਾ ਨਾ ਕਿਤੇ ਤੈਨੇ ਬੋਲਣਾ,
ਅੱਛਾ, ਉਹ ਪਿਸਤੌਲ 'ਚ ਗੋਲੀਆਂ ਪਾ ਕੇ ਰੱਖਤੀਆਂ ਵਿੱਚ, ਚੰਗਾ
ਦੇਖ ਲੂੰਗੀ ਮੈਂ ਆਪੀ।
ਹਾਂ।
ਸਾਈਡ ਹੋ ਜਾ ਹੁਣ। ਨਾਲ ਇੱਕ ਹੋਰ ਗੱਲ ਸੁਣ ਲੈ ਮੇਰੀ, ਜਿਹੜੇ ਜਿਹੜੇ ਤੈਨੂੰ ਕੰਮ ਦੱਸੇ ਨੇ ਨਾ ਮੈਂ, ਸਾਰੇ ਨਿਬੇੜ ਲੈਣੇ ਚਾਹੀਦੇ ਨੇ। ਕਿਤੇ ਐਂ ਨਾ ਹੋਵੇ ਮੈਂ ਘਰੇ ਆਵਾਂ, ਕੋਈ ਕੰਮ ਨਾ ਕੀਤਾ ਹੋਵੇ ਤੇਰਾ।
ਉਹ ਕੰਮ ਤਾਂ ਮੈਂ ਸਾਰੇ ਕਰ ਲੂੰਗਾ, ਬਸ ਹਾੜੇ ਹਾੜੇ ਤੂੰ ਮੁੜ ਆਈ।
ਵੀ ਮਰਨਿਆ, ਮੁੜ ਆਉਂਗੀ, ਪਰਾਂ ਹੋ ਜਾ ਹੁਣ।
ਚੱਲ ਠੀਕ ਆ।
ਪਿੱਛੇ ਤਾਂ ਹੋ ਜਾ ਹੁਣ ਕਿ ਥੱਲੇ ਆਉਣਾ।
ਹਾਂ ਠੀਕ ਆ, ਚੱਲ ਬਾਏ। ਓ ਹੌਲੀ ਛੇੜੀ। ਵਕਤ ਆ ਗਈ, ਬਸ ਸੁੱਖ ਸਾਂਦ ਨਾਲ ਮੁੜਿਆ ਆਵੇ। ਨਹੀਂ ਅੱਜ ਕੱਲ ਕੋਈ ਭਰੋਸਾ ਨਹੀਂ, ਗਈਆਂ ਕਦੇ ਨਹੀਂ ਮੁੜਦੀਆਂ।
ਹਾਏ ਹਾਏ।
ਹਾਏ ਓਏ, ਉਹ ਦੇਖ ਓਏ, ਜਿਹਨੂੰ ਰੱਬ ਦਿੰਦਾ ਨਾ ਛੱਪਰ ਪਾੜ ਕੇ ਦਿੰਦਾ। ਆਹ ਦੇਖ ਓਏ, ਬਾਲੇ ਵਾਲੀ ਗੁਲਗੁਲੇ ਵਰਗੀ ਰੰਦਾ ਕਿਵੇਂ ਜੀਪ ਦੀਆਂ ਸਪੀਟਾਂ ਵੱਢੀ ਜਾਂਦੀ ਐ।
ਓਏ ਉਹ ਤਾਂ ਠੀਕ ਆ, ਅਸੀਂ ਕਿਹੜਾ ਰੱਬ ਦੇ ਸਾਲੇ ਦੇ ਮਾਂਹ ਮਾਰੇ ਸੀਗੇ। ਜੇ ਕਿਤੇ ਸਾਨੂੰ ਇਹੋ ਜਿਹੀ ਮਿਲ ਜਾਂਦੀ, ਓ ਰੱਬਾ ਤੇਰਾ ਕਿਹੜਾ ਕੁਛ ਘਸ ਜਾਣਾ ਸੀਗਾ। ਹਾਏ ਰੱਬਾ, ਭਾਵੇਂ ਸਾਨੂੰ ਸੈਕਿੰਡ ਹੈਂਡ ਹੀ ਦੇ ਦਿੰਦਾ।
ਕਿਹੜੀ ਸੈਕਿੰਡ ਹੈਂਡ ਭੈਣ ਦਾ, ਆਪਾਂ ਨੂੰ ਤਾਂ ਥਰਡ ਫੋਰਥ ਹੈਂਡ ਮਿਲ ਜਾਂਦੀ ਤਾਂ ਵੀ ਚੱਲ ਜਾਂਦਾ, ਕਮ ਸੇ ਕਮ ਭੈਣ ਦਾ ਝੋਲਾ ਗਰਮ ਹੁੰਦਾ ਹੋ ਜਾਂਦਾ।
ਕੀ ਕਹਿਣਾ ਓਏ?
ਉਹ ਮੇਰਾ ਸਾਲਾ, ਜਿਹੜੀ ਗੱਲ ਤੂੰ ਸਮਝਿਆ ਮੈਂ ਉਹ ਨਹੀਂ ਕਹੀ। ਮੇਰਾ ਸਾਲਾ ਤੇਰਾ ਮੂੰਹ ਦੇ ਨਾਲ ਨਾਲ ਤੇਰੇ ਕੰਨ ਵੀ ਗੰਦੇ ਨੇ, ਤੈਨੂੰ ਸੁਣਦਾ ਵੀ ਗਲਤ ਹੈ। ਗੱਲ ਕੋਈ ਬੰਦਾ ਹੋਰ ਕਹਿੰਦਾ, ਸੁਣਦਾ ਮੇਰਾ ਸਾਲਾ ਹੋਰ ਹੈ।
ਸ਼ਿਕਾਰੀ ਕੁੱਤੇ ਵਾਂਗੂ ਕੰਨ ਚੱਕ ਲੈਂਦਾ ਇਹ।
ਬਾਈ ਪਤਾ ਕੀ ਹੈ ਨਾ, ਜਿਹਦੀ ਹੁੰਦੀ ਨਹੀਂ ਨਾ, ਉਹ ਤਾਂ ਮੇਰਾ ਸਾਲਾ ਗੱਲ ਗੱਲ ਚੋਂ ਕੰਨ ਚੱਕਦਾ।
ਹੈ ਇੱਕ ਮੈਂ ਹੋਰ ਗੱਲ ਪੁੱਛਦਾ ਤੈਨੂੰ, ਇਹ ਭੈਣ ਇਕੱਠੀਆਂ ਹੋ ਕੇ ਮੈਂ ਸੁਣਿਆ ਕਹਿੰਦੇ ਅੱਜ ਕੱਲ੍ਹ ਇਹ ਕੱਟਾ ਕੁੱਟਾ ਪਾਰਟੀ ਜੀ ਚੱਲ ਰਹੀ ਹੈ, ਕਹਿੰਦੇ ਉੱਧਰ ਜਾਂਦੀਆਂ ਨੇ ਇਹ।
ਹਾਂ ਹਾਂ, ਜਾਂਦੀਆਂ ਤਾਂ ਹੈ, ਪਰ ਵੇਖਿਆ ਮੈਂ ਵੀ ਨਹੀਂ ਭਰਾਵਾ ਕਿੱਥੇ ਕੀ ਹੁੰਦਾ ਇਹ ਕੁਛ।
ਓਏ ਅਨਪੜ੍ਹ ਬੰਦਿਓ, ਓਏ ਮੂਰਖੋ, ਖਾ ਖਾ ਕੇ ਢਿੱਡ ਵਧਾਈ ਜਾਂਦੇ ਹੋ। ਕੱਟਾ ਪਾਰਟੀ ਨਹੀਂ, ਕਿੱਟੀ ਪਾਰਟੀ ਤੇ ਜਾਂਦੀਆਂ ਨੇ।
ਅੱਛਾ, ਕਿੱਟੀ ਪਾਰਟੀ, ਉਹ ਸਾਨੂੰ ਇਹਦੇ ਬਾਰੇ ਵੀ ਦੱਸ, ਇਹ ਹੁੰਦੀ ਕੀ ਹੈ?
ਹਾਂ, ਇਹ ਤੁਹਾਨੂੰ ਹੁਣ ਮੈਂ ਸਮਝਾਉਣਾ।
ਸਮਝਾਉਣਾ ਹੀ ਪਊਗਾ।
ਜਿਵੇਂ ਆਪਾਂ ਤਿੰਨੇ ਜਣੇ ਇਕੱਠੇ ਹੋ ਕੇ ਹੱਥ ਨੇ ਪਊਆ ਪਊਆ ਨਹੀਂ ਠੋਕਦੇ, ਆਪਣੀ ਉਹ ਪਾਰਟੀ ਹੁੰਦੀ ਹੈ।
ਠੀਕ ਹੈ, ਹਾਂ ਠੀਕ ਹੈ। ਅੱਛਾ, ਹਾਂ, ਹਾਏ ਹਾਏ, ਹਾਂ ਹਾਂ,
ਇਹ ਤੀਵੀਆਂ ਇਕੱਠੀਆਂ ਹੋ ਕੇ ਗੋਲ ਗੱਪੇ ਆਹ ਆਲਮ ਗੱਲਮ ਖਾਂਦੀਆਂ ਨੇ, ਉਹਨੂੰ ਕਹਿੰਦੇ ਨੇ ਕਿੱਟੀ ਪਾਰਟੀ।
ਉਹ ਇੱਕ ਗੱਲ ਹੈਗੀ ਆ, ਕੁੱਲ ਮਿਲਾ ਕੇ ਦੇਖੋ ਮੈਂ ਦਾ ਹੋਇਆ ਇਹ ਕੰਮ ਗਲਤੀ ਪਿਆ ਹੈ।
ਅੱਛਾ, ਹਾਂ
ਪਹਿਲਾਂ ਦੇਖ ਬੰਦੇ ਦਾ ਪੈਗ ਸ਼ੈਗ ਲਾ ਲੈਂਦੇ ਹੁੰਦੇ ਤੇ ਜਨਾਨੀਆਂ ਘਰ ਦੇ ਹੁੰਦੀਆਂ ਤੇ ਕੰਮ ਕਰਦੀਆਂ। ਹੁਣ ਭੈਣ ਦਾ ਖਾਸ ਉਲਟ ਹੋ ਗਿਆ, ਬੰਦੇ ਕਰਦੇ ਨੇ ਘਰੇ ਕੰਮ, ਜਨਾਨੀਆਂ ਤੇਰੇ ਕੱਟੇ ਪੁੱਟੇ ਪਾਰਟੀਆਂ ਤੇ ਫਿਰਦੀਆਂ ਨੇ ਗੇੜੇ ਦਿੰਦੀਆਂ।
ਹਾਂ
ਤੇਰੀ ਜਮਾਂ ਗੱਲ ਸੱਚੀ, ਜਮਾਂ ਗੱਲ ਸੱਚੀ।
ਹਾਂ।
ਆਹੀ ਆਪਣੇ ਵਾਲਾ, ਇਹਦੇ ਘਰ ਵਾਲਾ ਹੈ, ਆਪ ਮੇਰਾ ਸਾਲਾ ਘਰੇ ਝਾੜੂ ਲਾਉਂਦਾ,
ਹਾਂ ਹਾਂ,
ਠੀਕ ਹੈ, ਭਾਂਡੇ ਮਾਂਜਦਾ, ਹਾਂ
ਪੋਚੇ ਲਾਉਂਦਾ, ਭਾਂਡੇ ਮਾਂਜਦਾ, ਆਉਂਦੀ ਵਾਸਤੇ ਰੋਟੀਆਂ ਤਿਆਰ ਕਰਦਾ, ਆਪ ਫਿਰਦੀ ਐ ਗੁਲਗੁਲੇ ਵਰਗੀ
ਹਾਂ ਠੀਕ ਹੈ। ਹੈਂ। ਹਾਏ
ਲੈ ਮੇਰੀ
ਕਿੱਟੀ
ਹਾਏ,
ਗੱਲ ਸੁਣਾ ਹੈਲੋ, ਓਏ ਹੈਲੋ, ਇੱਧਰ ਮੇਰੀ ਸੁਣੋ ਗੱਲ।
ਪਾਰਟੀ ਤੇ।
ਲੈ ਤੂੰ ਮੈਨੂੰ ਸਮਾ ਇਹ ਗੁਲਗੁਲਾ ਜਾ, ਭੈਣ ਦਾ ਮੈਂ ਗਵਾਂਢੀਆਂ ਦੇ ਵੀ ਰੋਟੀਆਂ ਲਾਇਆ ਕਰੂੰ, ਆਪਦੀ ਦੀ ਕੀ ਗੱਲ ਹੈ।
ਕਿਉਂ ਭੈਣ ਦੇ ਖਸਮਾ ਮੇਰੀ ਆ, ਮੈਂ ਸਮਾਵਾਂ ਤੈਨੂੰ? ਉਹਦੇ ਕੋਲੇ ਜਾ, ਉਹਨੂੰ ਕਹਿ।
ਫੇਰ ਕੀ ਹੋ ਗਿਆ, ਧਰ ਲਈ ਮਿੰਨਤਾਂ ਕਰ ਲਈ, ਸਾਲਿਆ ਜਾਨ ਨਿਕਲਦੀ ਏ ਤੇਰੀ।
ਹਾਂ ਬਾ ਵਿਚੋਲਾ ਮੈਂ,
ਹਾਂ ਵਿਚੋਲਾ ਨਹੀਂ ਹੁੰਦਾ।
ਲੈ ਉਹੀ ਤਿੜਕੀ ਜਾਂਦਾ।
ਮੇਰੇ ਨਾਲ ਕਿਹੜੀ ਰੰਨ ਹੈ
ਓਏ
ਓਹੋ,
ਵੀ ਮੈਂ ਇਹੋ ਜੀ ਗੱਲ ਕਰਾਂ?
ਉਹ ਮੇਰੀ ਗੱਲ ਸੁਣੋ, ਆਪਾਂ ਨੂੰ ਕਿੱਥੋਂ ਜਨਾਨੀ ਮਿਲਣੀ ਆ, ਆਪਾਂ ਗੱਲਾਂ 'ਚ ਠਰਕ ਭੋਰ ਲੈਨੇ 10 ਮਿੰਟ, ਹੋਰ ਕੀ ਗੱਲ ਹੈ ਮੇਰੇ ਯਾਰ।
ਇਹ ਨਹੀਂ ਸਮਝਦਾ। ਹਾਂ ਬਸ ਹਾਂ, ਭੈਣ ਭੂਣ ਕਰਕੇ ਨੇੜੇ ਜਾ ਵੀ ਜਾਂਦਾ। ਤੂੰ ਦੱਸ ਦਿਆ ਕਰ ਮਾੜਾ ਜਿਹਾ ਉਹਨਾਂ ਨੂੰ।
ਨਹੀਂ ਇੱਕ ਗੱਲ ਆ, ਹੁਣ ਤੁਹਾਡੀਆਂ ਉਮਰਾਂ ਤਾਂ ਬਸ ਖਤਮ ਨੇ, ਮੇਰਾ ਤਾਂ
ਹਾਂ
ਹਾਂ
ਫਿਰ ਵੀ ਥੋੜਾ ਘਣਾ ਥਾਉ ਕਿਤੇ ਨਾ ਕਿਤੇ
ਹਾਂ,
ਨਹੀਂ ਤੂੰ ਇਹ
ਲੱਗੋ।
ਇਹਦੇ ਕਾਲੀ ਨਿਕਲਦੀ ਹੈ ਨਾ, ਇਹਦੇ ਕਾਲੀ ਨਿਕਲੀ ਜਾਂਦੀ ਹੈ।
ਮੈਂ ਇੱਕ ਹੋਰ ਗੱਲ ਹੈ, ਇਹ ਨਿਆਣਾ ਇਹਦੇ ਤਾਂ ਗੱਲ ਤੜਾਗੀ ਨਹੀਂ ਟੁੱਟੀ ਹੈ, ਸਾਲਾ ਬਣਿਆ ਚੌਕ।
ਹਾਂ ਮੈਂ ਉਹੀ ਤਾਂ ਕਹਿੰਦਾ, ਕਾਲੀ ਨਿਕਲਦੀ ਹੈ, ਸ਼ਰਮ ਨਹੀਂ ਮੰਨਦਾਗਾ
ਮੱਚਣ ਦੀਆਂ ਗੱਲਾਂ ਨੇ ਤੁਹਾਡੀਆਂ, ਜਿੰਨੇ ਮਰਜ਼ੀ ਮੱਚਣ।
ਤੂੰ ਗੱਲ
ਇੱਕ
ਉਹ ਬਿੱਲੇ।
ਸੁਣ।
ਗੱਲ ਸੁਣ ਲੈ ਮੇਰੀ, ਇੱਕ ਗੱਲ, ਜਿੱਦੇ ਮੇਰੇ ਆਈ ਨਾ ਆ ਗੁਲਗੁਲੇ ਵਰਗੀ ਆਊਗੀ।
ਹਾਂ ਸੁਣਾ ਦੇ ਸੁਣਾ ਦੇ। ਹਾਂ
ਉਹ ਜਿੱਦੇ ਆ ਗਈ ਨਾ, ਉਹ ਅਸੀਂ ਚੱਕਣੀ ਹੈ।
ਕੀ ਕਹਿਣਾ ਓਏ? ਮੇਰੀ ਜਨਾਨੀ ਬਾਰੇ ਮਾੜਾ ਨਾ ਬੋਲਦੀ।
ਉਹ ਜਨਾਨੀ ਹੈ ਕਿੱਥੇ ਹੈ?
ਹਾਂ
ਕੰਜਰ ਦੇ ਹਵਾ ਜੀ ਗੱਲਾਂ ਕਰੀ ਜਾਂਦੇ ਨੇ।
ਵੀ ਜਦੋਂ ਆਊਗੀ ਉਦੋਂ ਦੀ ਗੱਲ ਕਰਦੇ ਯਾਰ, ਕਮਾਲ ਹੋ ਗਈ।
ਉਹਦਾ ਤੂੰ ਕੰਜਰ ਦੇ ਆਸਤਾ ਰੱਖ। ਬਾਕੀ ਹੋਰ ਤੈਨੂੰ ਦੱਸਾਂ ਗੱਲ, ਜਿਹੜਾ ਤੂੰ ਕਹਿੰਦਾ ਛੋਟਾ ਛੋਟਾ, ਤੂੰ ਆਪਦੀ ਦਾੜੀ ਦੇਖ ਲੈ ਬੱਗੀ ਹੋਈ ਪਿਆ ਨਾ, ਸਾਡੇ ਦਿਖਾ ਦੇ ਹੈ, ਸਾਡੇ ਦਿਖਾ ਦੇ,
ਹਾਂ ਹਾਂ, ਸਾਡੇ ਵਿਖਾ ਦੇ, ਧੌਲਾ ਵਿਖਾ ਦੇ।
ਇਹ ਤਾਂ ਮੇਰਾ ਸਾਲਾ ਬਾਹਲਾ ਸਕੀਮੀ ਆ, ਮੁੰਨ ਕੇ ਰੱਖਦਾ ਦਾੜੀ
ਸਾਡੇ ਦਿਖਾ ਦੇ।
ਹਾਂ
ਦੇ ਲਾ ਵੀ ਮੇਰਾ ਪਤਾ ਨਾ ਲੱਗੇ।
ਇਹ ਕੰਜਰਾ ਨਵਾਂ ਮੁੰਡਾ ਕਹੋ ਹੈ
ਚੱਲ ਕਦੇ ਤਾਂ ਰੱਬ ਸੁਣੂਗਾ ਹੀ।
ਹਾਂ, ਮੁੰਨੇ ਬਿਨਾ ਕਾਹਨੂੰ ਲੋਟ ਆਉਂਦੀ ਐ, ਫੇਰ ਹੀ ਬਣਦੀ ਐ ਗੱਲਬਾਤ।
ਨਾ ਸੁਣੂ ਸੁਣੂ। ਓਏ ਹੋਰ ਦੱਸਦਾ ਹੂੰ ਮੈਂ ਤੈਨੂੰ, ਮੈਂ ਤੈਨੂੰ ਹੋਰ ਦੱਸਦਾ, ਐਂ ਘੜਾਵੇ ਜੇ ਨਹੀਂ ਕੰਮ ਲੋਟ ਆਉਂਦਾ ਕੁਛ ਨਹੀਂ ਹੁੰਦਾ, ਤਿੰਨੇ ਟ੍ਰੇਨ ਜੀ ਚੜ ਜਾਣਾ ਯੂਪੀ ਤੋਂ ਲਿਆ ਕੇ ਮਾਰਦੇ ਦੜਾ ਦੜ ਕੰਮ ਚੱਲੂ ਇੱਥੇ।
ਹਾਂ ਠੀਕ ਹੈ।
ਓਏ ਆਏ ਨਹੀਂ ਓਏ, ਚਲੋ ਪਹਿਲਾਂ ਚੱਲ ਕੇ ਆਪਾਂ ਨੇ ਘੁੱਟ ਘੁੱਟ ਪੈਗ ਲਾ ਲਈਏ, ਫੇਰ ਲਾਉਣੇ ਆ ਸਕੀਮ।
ਹਾਂ
ਹਾਂ ਫੇਰ ਬਣੂਗੀ ਗੱਲ ਹੈ।
ਫੇਰ ਠੀਕ ਹੈ।
ਹੈਗੇ ਨੇ ਪੈਸੇ ਓਏ?
ਹਾਂ ਆਹੋ,
ਪੈਸੇ ਤਾਂ ਇਕੱਠੇ ਕਰ ਲਾਂਗੇ ਬਈ ਤਿੰਨੇ ਜਾਣੇ, ਇਕੱਲੇ ਜਾਣੇ ਨੂੰ ਤਾਂ ਔਖਾ ਹੈ।
ਹਾਂ ਅਧੀਆ ਬਹੁਤ ਆ ਆਪਾਂ ਨੂੰ।
ਅਧੀਏ ਨਾਲ ਭਾਵੇਂ ਦਾ ਫੁੱਫੜਾ ਕੀ ਹੋਊਗਾ, ਡੇਢ ਬੋਤਲ ਲੱਗੂ ਅਧੀਆ ਅਧੀਆ ਤਿੰਨੇ ਪੀਵਾਂਗੇ।
ਡਾਟੇ ਸੌਂਕ ਲਿਓ ਡਾਟਾ।
ਹਾਂ
ਨਹੀਂ ਨਹੀਂ ਆ ਜਾ ਫਿਰ ਪੈਗ ਲਾਓ।
ਹਾਂ ਸ਼ਰਮ ਨਹੀਂ।
ਆ ਜਾਓ ਚੰਗਾ ਚੱਲੀਏ।
ਆ ਜਾਓ, ਆ ਚੱਲੀਏ।
ਆਏ ਓਏ ਗੁਲਗੁਲੇ ਵਰਗੀ।
ਡਾਕਟਰ ਸਾਹਿਬ
ਦੱਸੋ ਚੱਕਰ ਕੀ ਗੱਲ ਹੈ, ਕਿਉਂ ਵਾਜਾਂ ਮਾਰਦਾ?
ਮੈਂ ਡਾਕਟਰ ਸਾਹਿਬ ਨੂੰ ਮਿਲਣਾ ਹੈ।
ਜਿਹੜੀ ਗੱਲ ਕਰਨੀ ਆ ਮੇਰੇ ਨਾਲ ਗੱਲ ਕਰ, ਡਾਕਟਰ ਸਾਹਿਬ ਨਹੀਂ ਹੈਗੇ ਘਰੇ।
ਉਹ ਯਾਰ ਮੇਰੀ ਗੱਲ ਸੁਣ, ਮੈਂ ਕੋਈ ਗੁਪਤ ਗੱਲ ਕਰਨੀ ਆ ਮੜੀ ਡਾਕਟਰ ਸਾਹਿਬ ਨਾਲ।
ਉਹ ਗੁਪਤ ਗੱਲ ਕਿਹੜੀ ਕਰਨੀ ਡਾਕਟਰ? ਜਿਹੜੀ ਗੁਪਤ ਗੱਲ ਕਰਨੀ ਮੇਰੇ ਨਾਲ ਕਰ, ਮੈਂ ਖੜਾ ਤੇਰੇ ਸਾਹਮਣੇ। ਆਹੋ।
ਉਹ ਯਾਰ ਤੇਰੇ ਨਾਲ ਮੈਂ ਕੀ ਗੱਲ ਕਰਨੀ ਆ ਹੁਣ, ਜਿਹੜੀ ਗੱਲ ਕਰਨੀ ਆ ਮੈਂ ਉਹ ਜ਼ਰੂਰੀ ਹੈ ਯਾਰ। ਕੋਈ ਤੂੰ ਮੇਰਾ ਭਾਈ ਨਹੀਂ ਹੈ, ਮੇਰਾ ਦੋਸਤ ਨਹੀਂ ਹੈ ਯਾਰ, ਐਂ ਕਾਹਤੋਂ ਕਰਦਾ?
ਉਹ ਜਕਰ ਤੈਨੂੰ ਕਿੰਨੀ ਵਾਰੀ ਕਹਿ ਲਾ, ਸਾਡੇ ਘਰੇ ਨਾ ਆਇਆ ਕਰ, ਹਾਂ ਛੜਾ ਨਾ ਹੋਵੇ ਤਾਂ। ਹਾਂ।
ਓਏ ਕਾਚੀ ਛੜਾ ਨਹੀਂ ਰਿਹਾ ਹੁਣ ਮੈਂ, ਮੇਰਾ ਮੰਗਣਾ ਹੋਣ ਵਾਲਾ ਹੈ। ਓਏ ਉਹੀ ਤਾਂ ਮੈਂ ਸਲਾਹ ਲੈਣੀ ਹੈ ਭਰਜਾਈ ਤੋਂ ਵੀ ਤੀਵੀਂ ਕਿਵੇਂ ਰੱਖੀ ਦੀ ਹੈ।
ਉਹ ਜਾਂ ਫਿਰ ਮੈਨੂੰ ਤੂੰ ਦੱਸ ਦੇ ਕਿਵੇਂ ਰੱਖੀ ਦੀ ਐ।
ਵੇ ਭਰਾਵਾ, ਆਹ ਕੀ ਦੱਸੂਗਾ ਵੀ ਜਨਾਨੀ ਕਿਵੇਂ ਰੱਖੀ ਦੀ ਹੁੰਦੀ ਆ, ਇਹ ਤਾਂ ਆਪਦੀ ਨਹੀਂ ਰੱਖੀ ਗਈ ਹਾਲੇ ਤੱਕ। ਚੱਲ ਤੂੰ ਮੈਨੂੰ ਪੁੱਛ, ਕੀ ਸਲਾਹ ਦਵਾਂ ਤੈਨੂੰ, ਦੱਸ।
ਮੈਂ ਤਾਂ ਭਰਜਾਈ ਐਂ ਪੁੱਛਦਾ ਸੀ ਵੀ ਮੰਨ ਲਾ ਵੀ ਮੇਰਾ ਹੁਣ
ਜਿਹੜੀ ਗੱਲ ਪੁੱਛਣੀ ਆ ਨਾ ਮੇਰੇ ਸਾਹਮਣੇ ਪੁੱਛ, ਪੁੱਛ ਪੁੱਛ ਨਾ ਪੁੱਛੀ।
ਉਹ ਸਾਹਮਣੇ ਨੂੰ ਮੈਂ ਮੂੰਹ ਚ ਤਾਂ ਨਹੀਂ ਪਾਉਂਦਾ ਭਰਜਾਈ ਫੜਤਾ ਯਾਰ।
ਆ
ਭਰਜਾਈ ਮੈਂ ਪੁੱਛਦਾ ਸੀ, ਮਾਂ ਦੇਖ ਮੇਰਾ ਹੁਣ ਹੋਣ ਵਾਲਾ ਮੰਗਣਾ, ਵਿਆਹ ਸ਼ਾਦੀ ਵੀ ਦੇਖ ਹੁਣ ਹੋਊਗਾ, ਮੈਂ ਤਾਂ ਤੇਥੋਂ ਰਾਏ ਲੈਂਦਾ ਸੀ ਵੀ ਜਨਾਨੀ ਕਿਵੇਂ ਰੱਖੀ ਦੀ ਐ ਉਹਦੇ ਵਾਸਤੇ।
ਉਹ ਰਾਏ ਨੂੰ ਸਾਲਿਆ ਹੋਏ ਸਲਾਹ ਕਰ ਓਏ, ਇਹ ਤਾਂ ਕੋਈ ਡਾਕਟਰ ਹੈ। ਉਹ ਗੱਲ ਸੁਣ ਮੇਰੀ, ਤੂੰ ਚੱਲ ਇੱਧਰ, ਗੱਲ ਸੁਣ, ਜਿਹੜੀ ਗੱਲ ਕਰਨੀ ਆ ਬੁਰੇ ਨਾਲ ਕਰ।
ਓਏ
ਹਾਂ।
ਉਹ ਮੇਰੀ ਗੱਲ, ਮੇਰਾ ਯਾਰ ਨਹੀਂ ਤੂੰ ਹੈ ਜੁੰਡੀ ਦਾ ਯਾਰ, ਆਪਾਂ ਛੋਟੇ ਹੁੰਦੇ ਯਾਰ, ਛੋਟੇ ਹੁੰਦੇ ਤੋਂ ਉਦੋਂ ਤੋਂ ਆਪਾਂ ਯਾਰ ਆ ਭਾਈ ਬਣ ਕੇ। ਇੱਕ ਮਿੰਟ ਮਾੜੀ ਗੱਲ ਕਰ ਲੈਣ ਦੇ।
ਉਹ ਯਾਰ ਤਾਂ ਹੈਗਾ, ਮੈਂ ਤੇਰੀ ਗੱਲ ਮੰਨਦਾ, ਪਰ ਤੀਵੀਂ ਇਹ ਮੇਰੀ ਕੋਈ ਮੇਰਾ ਯਾਰ ਨਹੀਂ ਹੈਗਾ। ਜਿਹੜੀ ਤੂੰ ਗੱਲ ਕਰਨੀ ਆ ਕਰ, ਮੇਰੇ ਸਾਹਮਣੇ ਕਰ ਜਿਹੜੀ ਗੱਲ ਕਰਨੀ ਆ।
ਖੜ ਖੜ
ਖੜ ਜਾ, ਡਾਕਟਰ ਆ ਮੈਂ। ਬਈ ਮੈਨੂੰ ਦੱਸ ਕੀ ਪ੍ਰੋਬਲਮ ਆ, ਫੇਰ ਹੀ ਸਲਾਹ ਦਊਂਗੀ।
ਭਰਜਾਈ ਮਾੜੀ ਜਿਹੀ ਮੈਂ ਗੁਪਤ ਜੀ ਰਾਏ ਲੈਣੀ ਆ, ਤੂੰ ਇੱਧਰ ਨੂੰ ਆ ਮਾੜਾ ਜਿਹਾ ਮੇਰੇ ਨਾਲ।
ਹਾਂ ਹਾਂ।
ਉਹ ਗੱਲ ਸੁਣਾ ਮੇਰੀ, ਸਾਲਾ ਨਾਲੇ ਤਾਂ ਤੂੰ ਮੈਨੂੰ ਯਾਰ ਕਹਿਣਾ, ਨਾਲੇ ਤੂੰ ਮੈਨੂੰ ਕਹਿਣਾ ਉਧਰ ਆ, ਤੇਰੀ ਕੀ ਲੱਗਦੀ ਆ ਓਏ? ਗੱਲ ਸੁਣ ਮੇਰੀ, ਜਿਹੜੀ ਗੱਲ ਕਰਨੀ ਆ ਨਾ ਮੇਰੇ ਸਾਹਮਣੇ ਕਰ, ਮੈਂ ਨਹੀਂ ਫੜੇ ਜਾਂਦਾ, ਲਾੜੂ ਮੈਂ ਜਾਣ ਦਵਾਂ।
ਮੈਨੂੰ
ਬਈ ਸੰਗ ਵਾਲੀ ਕੀ ਗੱਲ ਆ, ਤੂੰ ਸਾਹਮਣੇ ਹੀ ਕਰ ਗੱਲ, ਕੀ ਕਰਨੀ ਆ ਦੱਸ।
ਕਰ ਕਰ ਗੱਲ।
ਉਹ ਤਾਂ ਮੈਂ ਭਰਜਾਈ ਤੈਨੂੰ ਐ ਚੈੱਕ ਕਰਾਉਣਾ ਤੇ ਹੁਣ ਜਦੋਂ ਮੰਨ ਲਾ ਵਿਆਹ ਤਾਂ ਹੋ ਗਈ ਆਪਣਾ, ਮੈਂ ਕਹਿੰਦੇ ਮੈਂ ਆਪਦੇ ਸਰੀਰ ਦਾ ਪੂਰੇ ਚੈੱਕਅਪ ਕਰਾਉਣਾ ਵੀ ਮੈਂ ਲਾ ਵੀ ਸੈਟਿੰਗ ਆ ਸਾਰੇ ਸਰੀਰ ਦੀ ਸੈੱਟ ਆ ਮੈਂ।
ਉਹ ਗੱਲ ਉਹ ਸੋਹਣਾ ਸਾਲਾ ਛੜਿਆ, ਤੂੰ ਚੱਲ ਇੱਧਰ, ਚੱਲ ਇੱਧਰ।
ਪੂਰੀ ਗੱਲ ਤਾਂ ਸੁਣ ਲੈਂਦੇ।
ਉਹ ਨਹੀਂ, ਤੂੰ ਅੰਦਰ ਚੱਲ ਰਸਾ, ਮੈਂ ਤੈਨੂੰ ਦੱਸਦਾ, ਚੱਲ ਅੰਦਰ।
ਮੇਰੇ ਗੱਲ ਤਾਂ ਕਾਚੀ ਕਾਚੀ ਯਾਰ, ਮੇਰੀ ਗੱਲ ਤਾਂ ਸੁਣ ਲੈ।
ਇੱਧਰ ਆ ਓਏ। ਮੇਰੇ ਨਾਲ ਕੱਲ ਕਿਹੜੀ ਗੱਲ ਕਰਨੀ ਆ? ਮੈਂ ਕਰਾਂ ਤੇਰਾ ਸਰੀਰ ਕੱਪ ਚੱਪ। ਗੱਲ ਸੁਣ ਲੈ ਮੇਰੀ ਨਾਲੇ, ਤੈਨੂੰ ਮੈਂ ਆਏ ਹਾਈ ਮੱਝ ਵਾਲੀ ਗੋਲੀ ਦਊਂਗਾ, ਸਾਲਿਆ ਸਾਰੇ ਪੜਦੇ ਵਾਲੇ ਗੜੇ ਕੱਢਦਾ ਫਿਰੇਗਾ। ਹਾਂ।
ਉਹ ਕਾਚੀ ਯਾਰ, ਜੇ ਤੇਰੀ ਰਾਏ ਲੈਣੀ ਹੁੰਦੀ ਮੈਂ ਤੇਤੋਂ ਬਾਰੇ ਬੁਲਾ ਕੀ ਰਾਏ ਲੈਂਦਾ, ਜਾਂ ਰਾਏ ਤਾਂ ਡਾਕਟਰ ਦੀ ਲੈਣੀ ਆ ਭਰਜਾਈ ਦੀ।
ਉਹ ਮੇਰੇ ਘਰ ਵਾਲੀ ਆ, ਡਾਕਟਰੀ ਦਾ ਘਰ ਆ, ਅੱਧਾ ਡਾਕਟਰ ਬਣ ਜਾਂਦਾ। ਦੱਸ ਕਿਹੜੀ ਗੋਲੀ ਲੈਣੀ ਆ ਤੈਂ?
ਮੇਰੀ ਗੱਲ ਸੁਣ, ਤੇ ਤੇਰੇ ਘਰ ਵਾਲੀ ਬਾਤ ਚ ਉਹ ਪਹਿਲਾਂ ਡਾਕਟਰ ਆ, ਮੈਨੂੰ ਰਾਏ ਅੰਦਰ ਜਾ ਕੇ ਲੈ ਲੈਣ ਦੇ ਬੜੀ।
ਉਹ ਨਹੀਂ, ਤੂੰ ਚੱਲ ਇੱਥੋਂ ਆ ਸਾਲਾ, ਚੱਲ ਭੱਜ, ਤੂੰ ਚੱਲ।
ਹਾਂ ਓਏ ਆਇਆ ਕਾਹਤੋਂ ਕਰਦਾ ਮੇਰਾ ਨਾਲ? ਮਾੜੀ ਜਿਹੀ ਗੱਲ ਪੁੱਛਣੀ ਆ ਮੈਂ ਤਾਂ ਯਾਰ, ਕਮਾਲ ਹੈ।
ਉਹ ਨਹੀਂ, ਤੂੰ ਚੱਲ ਚੱਲ। ਸਾਲੇ ਫੜੇ ਕਿੱਥੋਂ ਆ ਤੇਰੇ? ਉਹ ਗੱਲ ਸੁਣ ਵਾਲੀ ਮੇਰੀ, ਆਏ ਵੀ ਨਾ ਨੱਥੋਂ ਖਰੇ ਦਾ ਕਰਾ ਰੇ ਖਰੇ ਸਾਲੇ ਦੇ ਮੂੰਹ ਤੇ ਲੱਗਾ ਕਰ, ਸਾਲੇ ਬੀਪੀ ਵਧਾ ਕੇ ਰੱਖਤਾ। ਹਾਂ।